ਦੋਨੋਂ ਬੱਚਿਆਂ ਨੂੰ 11 ਕੁ ਵਜੇ ਤੋਂ ਪਹਿਲਾਂ ਕੁਝ ਉਲਟੀਆਂ ਲੱਗੀਆਂ ਜੀ। ਛੋਟੀ ਵਾਲੀ ਗੁੜੀਆ ਨੇ, ਜਿਹਦਾ ਨਾਮ ਪ੍ਰੇਮਨ ਆ, ਉਹਨੇ ਉਲਟੀਆਂ ਕਰਕੇ ਸਾਰਾ ਕੇਕ ਕੱਢ ਦਿੱਤਾ ਅਤੇ ਜਿਹੜੀ ਬੜੀ ਜਿਹਦੀ ਮੌਤ ਹੋਈ ਆ, ਉਹਦਾ ਕੇਕ ਨਹੀਂ ਨਿਕਲਿਆ, ਉਹਦਾ ਸਿਰਫ ਮੂੰਹ 'ਚੋਂ ਝੱਗ ਨਿਕਲੀ ਦੋ ਵਾਰ। ਉਹਨੇ ਇਹੀ ਕਿਹਾ ਵੀ ਮੈਂ ਇਹ ਕੇਕ ਦੀ ਸੈਂਪਲਿੰਗ ਨਹੀਂ ਲੈ ਸਕਦਾ, ਮੈਂ ਦੁਕਾਨ 'ਤੇ ਪਏ ਕੇਕ ਦੀ ਜਿਹੜਾ ਤੁਸੀਂ ਕਹੋ ਉਹਦੀ ਸੈਂਪਲਿੰਗ ਲੈ ਕੇ ਟੈਸਟ ਕਰਾ ਸਕਦਾ। ਸਾਰਿਆਂ ਨੇ ਖਾਧਾ ਜੀ, ਤਿੰਨ ਮੈਂਬਰ ਹੋਰ ਸੀ ਸਾਡੇ, ਉਹਨਾਂ ਨੇ ਵੀ ਖਾਧਾ। ਹੋਲੀ ਖੇਡਣੀ ਵੀ ਨਸੀਬ ਨਹੀਂ ਹੋਈ, ਉਹਨੂੰ ਪਤਾ ਨਹੀਂ ਸੀ ਵੀ ਮੈਂ ਸਵੇਰ ਨੂੰ ਨਹੀਂ ਰਹਿਣਾ। ਹੱਸਦੀ ਖੇਡਦੀ ਚਲੀ ਗਈ।
ਪਟਿਆਲਾ ਦੇ ਵਿੱਚ ਇੱਕ 10 ਸਾਲਾ ਬੱਚੀ ਦੀ ਕੇਕ ਖਾਣ ਦੇ ਨਾਲ ਮੌਤ ਹੋ ਜਾਂਦੀ ਹੈਗੀ, ਜਿਸ ਤੋਂ ਬਾਅਦ ਅੱਜ ਇਹ ਮਾਮਲਾ ਪੂਰਾ ਗਰਮਾ ਜਾਂਦਾ ਹੈਗਾ ਤੇ ਸਾਡੇ ਨਾਲ ਉਸ ਬੱਚੀ ਦੇ ਨਾਨਾ ਜੀ ਮੌਜੂਦ ਨੇਗੇ, ਜਿਨ੍ਹਾਂ ਦੇ ਵੱਲੋਂ ਜਨਮ ਦਿਨ ਮਨਾਇਆ ਗਿਆ ਸੀਗਾ ਤੇ ਜਨਮ ਦਿਨ ਖੁਸ਼ੀਆਂ ਦਾ ਇੱਕ ਪ੍ਰੋਗਰਾਮ ਦੁੱਖਾਂ ਦੇ ਵਿੱਚ ਬਦਲ ਜਾਂਦਾ ਜਦੋਂ ਰਾਤ ਨੂੰ ਕੇਕ ਖਾਣ ਦੇ ਨਾਲ ਉਸ ਬੇਟੀ ਦੀ ਮੌਤ ਹੋ ਜਾਂਦੀ ਹੈਗੀ। ਮਾਨਵੀ ਨਾਮ ਦੀ ਇਹ ਬੇਟੀ ਸੀਗੀ ਜਿਸ ਦੀ ਕਿ ਮੌਤ ਹੋ ਜਾਂਦੀ ਹੈਗੀ ਤੇ ਉਸ ਦੇ ਨਾਨਾ ਜੀ ਸਾਡੇ ਨਾਲ ਮੌਜੂਦ ਨੇ। ਅਸਲ ਦੇ ਵਿੱਚ ਕੀ ਘਟਨਾ ਵਾਪਰੀ ਜੀ, ਮਾਨਵੀ ਦੀ ਆਖਰ ਮੌਤ ਕਿਸ ਤਰ੍ਹਾਂ ਹੋਈ?
ਇਹ ਸਰ 24/3/2024 ਨੂੰ ਜਨਮ ਦਿਨ ਸੀ ਬੱਚੀ ਦਾ।
ਹੂੰ ਹੂੰ
ਅਸੀਂ ਇੱਕ ਔਡਰ ਬੁੱਕ ਕਰਾਇਆ ਜਮੈਟੋ ਦੇ ਥਰੂ ਅਤੇ 6 ਵਜੇ ਔਡਰ ਕੀਤਾ, 6:30 ਵਜੇ ਪਹੁੰਚ ਗਿਆ।
ਜੀ। ਹੂੰ
7:15 ਵਜੇ ਦੇ ਕਰੀਬ ਅਸੀਂ ਕੇਕ ਕੱਟਿਆ, ਬੱਚੀ ਨੂੰ ਵੀ ਖਵਾਇਆ ਅਤੇ ਉਸ ਤੋਂ ਬਾਅਦ ਇਹ ਖਾਣਾ ਬਣਾਇਆ ਘਰ ਦਾ, ਖਾਧਾ ਜੀ।
ਹੂੰ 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 ਹੂੰ
ਸਾਡੇ ਆਪਣੇ ਪਰਿਵਾਰ ਨੂੰ ਵੀ ਸਾਰਿਆਂ ਨੂੰ ਇਸ ਤਰ੍ਹਾਂ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਕੋਈ ਗਲਤ ਚੀਜ਼ ਖਾਧੀ ਗਈ।
ਹੂੰ ਹੂੰ
ਅਤੇ ਦੋਨੋਂ ਬੱਚਿਆਂ ਨੂੰ 11 ਕੁ ਵਜੇ ਤੋਂ ਪਹਿਲਾਂ ਕੁਝ ਉਲਟੀਆਂ ਲੱਗੀਆਂ ਜੀ।
ਹੂੰ ਹੂੰ
ਉਲਟੀਆਂ ਲੱਗਣ ਤੋਂ ਬਾਅਦ ਉਹਨਾਂ ਦੀ ਹਾਲਤ ਨਾ ਨਾਜ਼ੁਕ ਹੋ ਗਈ।
ਹੂੰ
ਛੋਟੀ ਵਾਲੀ ਗੁੜੀਆ ਨੇ, ਜਿਹਦਾ ਨਾਮ ਪ੍ਰੇਮਨ ਆ, ਉਹਨੇ ਉਲਟੀਆਂ ਕਰਕੇ ਸਾਰਾ ਕੇਕ ਕੱਢ ਦਿੱਤਾ ਅਤੇ ਜਿਹੜੀ ਬੜੀ ਜਿਹਦੀ ਮੌਤ ਹੋਈ ਆ, ਉਹਦਾ ਕੇਕ ਨਹੀਂ ਨਿਕਲਿਆ, ਉਹਦਾ ਸਿਰਫ ਮੂੰਹ 'ਚੋਂ ਝੱਗ ਨਿਕਲੀ ਦੋ ਵਾਰ, ਉਹਦੇ ਨਾਲ ਉਹਦੀ ਮੌਤ ਹੋ ਗਈ।
ਹੂੰ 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 ਹੂੰ
ਉਹ ਵੀ ਜਦੋਂ ਰਾਤ ਨੂੰ ਬਾਰ-ਬਾਰ ਬੋਲ ਰਹੀ, ਮੇਰਾ ਮੂੰਹ ਸੁੱਕ ਰਿਹਾ, ਮੇਰੇ ਬੁੱਲ੍ਹ ਸੁੱਕ ਰਹੇ, ਮੈਂ ਪਾਣੀ ਪੀਣਾ।
ਹੂੰ ਹੂੰ
ਅਸੀਂ ਪਾਣੀ ਪਿਆਉਂਦੇ ਰਹੇ ਅਤੇ ਅਸੀਂ ਇਹ ਸੋਚਿਆ ਵੀ ਆਮ ਸਿੰਪਲ ਕੋਈ ਉਲਟੀ ਲੱਗੀ ਇਹਨੂੰ, ਬੋਝ ਹੋ ਗਿਆ ਬੱਚੇ ਨੂੰ ਅਤੇ ਉਹ ਸੋ ਗਈ, ਲੱਗਿਆ ਵੀ ਇਹ ਸੋ ਗਈ ਆ।
ਉਲਟੀ ਲੱਗੀ। ਹੂੰ ਹੂੰ ਹੂੰ
ਅਤੇ ਜਦੋਂ 4 ਵਜੇ ਸਵੇਰੇ ਤਾਂ ਉਠਾ ਕੇ ਦੇਖਿਆ ਤਾਂ ਉਹ ਠੰਡੀ ਹੋ ਚੁੱਕੀ ਸੀ ਅਤੇ ਅਸੀਂ ਤੁਰੰਤ ਹਸਪਤਾਲ ਲੈ ਕੇ ਗਏ।
ਹੂੰ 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 ਹੂੰ
ਹਸਪਤਾਲ ਵਾਲਿਆਂ ਨੇ ਆਕਸੀਜਨ ਲਾਈ, ਆਕਸੀਜਨ ਲਾ ਕੇ ਉਹਨੇ ਦੇਖਿਆ ਵੀ ਇਹ ਤਾਂ ਮੌਤ ਹੋ ਚੁੱਕੀ ਹੈ ਅਤੇ ਇਨਫੋਰਮੇਸ਼ਨ ਪੁਲਿਸ ਨੂੰ ਕੋ ਗਈ।
ਹੂੰ ਹੂੰ ਹੂੰ
ਪੁਲਿਸ ਨੇ ਸਾਡੇ ਬਿਆਨ ਲਏ, ਬਿਆਨ ਲੈ ਕੇ ਉਹਨਾਂ ਨੇ ਵੀ ਪੋਸਟਮਾਰਟਮ ਕਰਾਇਆ ਬੱਚੀ ਦਾ।
ਹੂੰ ਹੂੰ
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ, ਅਸੀਂ ਉਹਦਾ ਸੰਸਕਾਰ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਉਹ ਸਾਡੇ ਕੋਲ ਕੇਕ ਸੀਗਾ ਬਚਿਆ ਹੋਇਆ, ਉਹ ਅਸੀਂ ਪੁਲਿਸ ਨੇ FIR ਤਾਂ ਦਰਜ ਕਰ ਲਈ।
ਹੂੰ ਹਰਬੰਸ ਜੀ, FIR ਜਿਹੜੀ ਕਾਨਾ ਬੇਕਰੀ ਦੇ ਨਾਮ ਦੇ ਉੱਪਰ ਜਿਹੜੀ ਦਰਜ ਕੀਤੀ ਗਈ ਹੈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ? ਤੁਸੀਂ ਦੱਸ ਰਹੇ ਸੀ ਕਿ ONLINE ਮੰਗਾਇਆ ਗਿਆ ਸੀ ਇਹ ਕੇਕ।
ONLINE ਕੇਕ ਮੰਗਾਇਆ ਸੀ, ਉਹਦੇ ਉੱਤੇ ਸਾਡੇ ਕੋਲ ਸਬੂਤ ਵੀ ਹੈਗਾ, ਐਪ ਵੀ ਹੈਗੀ ਆ, ਕਾਨਾ ਬੇਕਰੀ ਲਿਖਿਆ ਹੋਇਆ ਸੀ। ਅਤੇ ਉਹ ਅਸੀਂ ਫਿਰ CMO ਦਫ਼ਤਰ ਵੀ ਗਏ, ਉੱਥੇ ਵੀ ਮੰਗ ਕੀਤੀ ਵੀ ਸਾਨੂੰ ਨਿਆਂ ਮਿਲੇ, ਸਾਡੇ ਕੋਲ ਘਰ ਕੇਕ ਪਿਆ, ਉਹਨੂੰ ਟੈਸਟ ਕਰਾਇਆ ਜਾਵੇ, ਵੀ ਜਿਹੜੇ ਅਸਲੀ ਦੋਸ਼ੀ ਆ ਉਹਨੂੰ ਪਕੜਿਆ ਜਾਵੇ।
ਸੋ ਇੱਕ ਵਾਰ ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦਿਖਾਉਣਾ ਚਾਹਾਂਗਾ, ਇਹ ਉਹੀ ਕੇਕ ਹੈਗਾ। ਡੱਬੇ ਦੇ ਵਿੱਚ ਹਜੇ ਵੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੰਭਾਲ ਕੇ ਰੱਖਿਆ ਗਿਆ ਹੈਗਾ। ਕੁਝ ਇਸ ਦਾ ਹਿੱਸਾ ਹੈਗਾ ਜਿਹੜਾ ਉਹ ਪੁਲਿਸ ਦੇ ਵੱਲੋਂ ਆਪਣੇ ਅਧੀਨ ਲੈ ਲਿਆ ਗਿਆ ਹੈਗਾ ਤੇ ਕੁਝ ਪਰਿਵਾਰਕ ਮੈਂਬਰਾਂ ਦੇ ਵੱਲੋਂ ਹਲੇ ਵੀ ਇਨਸਾਫ ਦੀ ਗੁਹਾਰ ਲਗਾ ਰਹੇ ਨੇਗੇ ਤੇ ਇਨਸਾਫ ਦੇ ਲਈ ਇਹਨਾਂ ਦੇ ਵੱਲੋਂ ਹਜੇ ਵੀ ਰੱਖਿਆ ਗਿਆ ਹੈਗਾ ਕਿ ਜੇਕਰ ਫਿਰ ਵੀ ਕੋਈ ਇਹਦੇ ਸੈਂਪਲਿੰਗ ਲਏ ਜਾਣ ਤਾਂ। ਤੁਹਾਨੂੰ ਮੈਂ ਇੱਕ ਹੋਰ ਵੀ ਗੱਲ ਦੱਸਣਾ ਚਾਹਾਂਗਾ ਕਿ ਇਸ ਸਮੇਂ ਜਿਹੜਾ ਕੇਕ ਹੈਗਾ ਇਹ ਸਾਡੇ ਕੋਲ ਪਿਆ ਹੈਗਾ ਤੇ ਸਮੈਲ ਹਜੇ ਵੀ ਇਸ ਕੇਕ ਦੇ ਵਿੱਚੋਂ ਆ ਰਹੀ ਹੈਗੀ। ਸੋ ਇਸ ਕੇਕ ਨੂੰ ਖਾਣ ਦੇ ਨਾਲ ਮਾਨਵੀ ਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜਦੋਂ ਤੁਸੀਂ CMO ਦਫ਼ਤਰ ਗਏ, CMO ਦਫ਼ਤਰ ਦਾ ਸਿਹਤ ਵਿਭਾਗ ਨਾਲ ਕੋਈ ਗੱਲਬਾਤ ਕਰਨ ਦੀ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਗਈ?
ਹਾਂਜੀ, ਅਸੀਂ ਜਿਹੜੇ ਮੈਡਮ ਸੀ ਉਹਨਾਂ ਨੇ ਕਿਹਾ ਵੀ ਲਿਖਤੀ ਰੂਪ 'ਚ ਕੰਪਲੇਂਟ ਦਿਓ ਅਤੇ ਉਹਨਾਂ ਨੇ ਕੋਈ ਬੁਲਾਇਆ ਕਿਸੇ ਨੂੰ, ਜਿਹੜਾ ਜਿਹੜਾ ਵੀ ਉੱਧਰ ਏਰੀਏ ਦਾ ਇੰਸਪੈਕਟਰ ਸੀ, ਉਹਨੇ ਇਹੀ ਕਿਹਾ ਵੀ ਮੈਂ ਇਹ ਕੇਕ ਦੀ ਸੈਂਪਲਿੰਗ ਨਹੀਂ ਲੈ ਸਕਦਾ, ਮੈਂ ਦੁਕਾਨ 'ਤੇ ਪਏ ਕੇਕ ਦੀ ਜਿਹੜਾ ਤੁਸੀਂ ਕਹੋ ਉਹਦੀ ਸੈਂਪਲਿੰਗ ਲੈ ਕੇ ਟੈਸਟ ਕਰਾ ਸਕਦਾ।
ਜੀ।
ਅਤੇ
ਤੇ ਤੁਸੀਂ ਪੁੱਛਿਆ ਨਹੀਂ ਹੈਗਾ ਵੀ ਜਿਹੜਾ ਕੇਕ ਖਾ ਕੇ ਸਾਡੀ ਬੇਟੀ ਬਿਮਾਰ ਹੋਈ ਹੈ ਉਹ ਸਾਡੇ ਕੋਲ ਪਿਆ ਹੈਗਾ, ਤੁਸੀਂ ਉਸ ਦਾ
ਬਸ ਉਹਨਾਂ ਦਾ ਇਹੀ ਕਹਿਣਾ ਸੀ ਬਈ ਅਸੀਂ ਇਹ ਨਹੀਂ ਕਰ ਸਕਦੇ, ਅਸੀਂ ਤਾਂ ਚੱਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈਂਦੇ ਹਾਂ, ਉਹ ਟੈਸਟ ਕਰਾਉਂਦੇ ਹਾਂ, ਵੀ ਆਪਣਾ ਪੱਲੜਾ ਝਾੜ ਦਿੱਤਾ, ਇਹ ਕੰਮ ਤਾਂ ਪੁਲਿਸ ਦਾ ਹੈ, ਉਹੀ ਕਰ ਸਕਦੇ ਆ। ਅਤੇ ਉਹਨਾਂ ਨੇ ਸਾਨੂੰ ਜਵਾਬ ਦੇ ਦਿੱਤਾ। ਫਿਰ ਅਸੀਂ ਉੱਧਰ ਗਏ, ਚਲੋ ਸਾਡੀ SSP ਸਾਹਿਬ ਨੇ ਵੀ ਸੁਣੀ, SP city ਸਾਹਿਬ ਨੇ ਵੀ ਸੁਣੀ, ਉਹਨਾਂ ਨੇ ਜੋ ਸਮਝਿਆ ਵੀ ਇਹ ਸੱਚਾਈ ਹੈ ਅਤੇ ਉਹਨਾਂ ਨੇ ਫਿਰ ਕਹਿ ਕੇ FIR ਦਰਜ ਕਰਾਈ ਅਤੇ ਕੇਕ ਲੈ ਗਏ ਉਹ, ਅਤੇ ਉਹ ਟੈਸਟ ਕਰਾਉਣਗੇ ਅਤੇ ਪੋਸਟਮਾਰਟਮ ਹੋ ਗਿਆ ਜੀ।
ਜੀ ਜੀ। ਹਰਬੰਸ ਜੀ, ਪੋਸਟਮਾਰਟਮ ਦੀ ਰਿਪੋਰਟ ਆਈ ਹੈਗੀ?
ਉਹਦੀ ਰਿਪੋਰਟ ਨਹੀਂ, ਹਾਲੇ ਨਹੀਂ ਆਈ ਜੀ, ਉਹ ਕੁਛ ਕਹਿੰਦੇ ਟਾਈਮ ਲੱਗਦਾ ਵੀ ਉਹ ਰਿਪੋਰਟ ਆਏਗੀ, ਫਿਰ ਉਸ ਤੋਂ ਬਾਅਦ ਪਤਾ ਲੱਗੇਗਾ।
ਉਸ ਤੋਂ ਬਾਅਦ ਪਤਾ ਲੱਗੇਗਾ ਵੀ। ਹਰਬੰਸ ਜੀ, ਤੁਸੀਂ ਦੱਸਿਆ ਕਿ ਇੱਕ ਹੋਰ ਤੁਹਾਡੀ ਦੋਹਤੀ ਸੀਗੀ, ਛੋਟੀ ਦੋਹਤੀ ਸੀਗੀ, ਉਸ ਦੀ ਹਾਲਾਤ ਹੁਣ ਕਿਵੇਂ ਦੇ ਨੇ?
ਉਹਦੀ ਹਾਲਾਤ ਹੁਣ ਠੀਕ ਹੈ ਜੀ, ਪਰ ਉਸ ਦਿਨ ਲੱਗਦਾ ਨਹੀਂ ਸੀਗਾ ਵੀ ਉਹ ਵੀ ਬਚ ਪਾਊਗੀ।
ਹੋਰ ਪਰਿਵਾਰਕ ਮੈਂਬਰ ਕੀ ਸਾਰਿਆਂ ਦੇ ਵੱਲੋਂ ਕੇਕ ਖਾਧਾ ਗਿਆ ਸੀਗਾ? ਕਿੰਨੇ ਪਰਿਵਾਰ ਮੈਂਬਰ ਮੌਜੂਦ?
ਸਾਰਿਆਂ ਨੇ ਖਾਧਾ ਜੀ, 3 ਮੈਂਬਰ ਹੋਰ ਸੀ ਸਾਡੇ, ਉਹਨਾਂ ਨੇ ਵੀ ਖਾਧਾ। ਉਹਨਾਂ ਦੀ ਬੜੇ ਹੋਣ ਕਰਕੇ ਥੋੜ੍ਹਾ ਸਿਹਤ ਦੇ ਵਿੱਚ ਫਰਕ ਪਿਆ, ਪਰ ਝਟਕਾ ਲੱਗਾ ਜੀ ਬਹੁਤ ਜ਼ਿਆਦਾ, ਵੀ ਐਂ ਲੱਗ ਰਿਹਾ ਸੀ ਬਈ ਕੀ ਕੀ ਖਾਧਾ ਗਿਆ ਸਾਡੇ ਕੋਲੋਂ ਜਿਹੜਾ ਸਾਨੂੰ ਇਸ ਤਰ੍ਹਾਂ ਪੈਰ ਚੱਕ ਹੋ ਰਹੇ, ਸਾਨੂੰ ਚੱਕਰ ਆ ਰਹੇ ਆ, ਯਾਨੀ ਬੇਚੈਨੀ।
ਸਿਹਤ ਫਰਕ ਪਿਆ? ਤੁਸੀਂ ਮਾਨਵੀ ਦੀ ਦੇਖਭਾਲ, ਦੋਹੇ ਭੈਣਾਂ ਦੀ ਦੇਖਭਾਲ ਤੁਸੀਂ ਕਰਦੇ ਸੀਗੇ।
ਹਾਂਜੀ, ਮੈਂ
ਤੁਸੀਂ ਦੱਸਿਆ ਕਿ ਤੁਹਾਡੇ ਕੋਲ ਹੀ ਤੁਹਾਡੀ ਬੇਟੀ ਰਹਿੰਦੀ।
ਹਾਂਜੀ, ਮੈਂ ਹੀ ਪਾਲ ਰਿਹਾ ਜੀ। ਸਕੂਲ ਦੇ ਵਿੱਚ ਪੜ੍ਹਦੀਆਂ ਸੀ। 2 ਦਿਨ ਪਹਿਲਾਂ ਇਹ ਮਾਨਵੀ ਪੇਪਰ ਦੇ ਕੇ ਆਈ ਆ, ਰਿਜ਼ਲਟ ਵੀ ਆ ਗਿਆ। ਪੰਜਵੀਂ ਕਲਾਸ 'ਚ ਪੜ੍ਹਦੀ ਸੀ, ਹੁਣ ਛੇਵੀਂ 'ਚ ਹੋ ਗਈ। ਅਤੇ ਇਹੀ ਮੈਂ ਹੀ ਇਹਨਾਂ ਨੂੰ ਪਾਲਦਾ ਜੀ, 8 ਸਾਲ ਤੋਂ ਮੇਰੇ ਕੋਲ ਰਹਿ ਰਹੀਆਂ।
ਤੁਸੀਂ ਦੱਸਿਆ ਕਿ ਹੋਲੀ ਦਾ ਰੰਗ ਵੀ ਮੰਗਵਾਇਆ ਗਿਆ ਸੀ ਬੇਟੀ ਤੋਂ।
ਹਾਂਜੀ, ਹੋਲੀ ਸ਼ਾਮ ਨੂੰ, ਹੋਲੀ ਤੋਂ ਇੱਕ ਦਿਨ ਪਹਿਲਾਂ, ਅਤੇ ਇਸਨੇ ਬੋਲਿਆ ਵੀ ਮੈਂ ਹੋਲੀ ਖੇਡਣੀ ਆ। ਚਲੋ ਰੰਗ ਵੀ ਲਿਆ ਕੇ ਦਿੱਤੇ, ਰੱਖ ਲਏ ਨੇ ਸਾਂਭ ਕੇ ਵੀ ਸਵੇਰੇ ਖੇਡਾਂਗੇ। ਪਰ ਉਹਨੂੰ ਹੋਲੀ ਖੇਡਣੀ ਵੀ ਨਸੀਬ ਨਹੀਂ ਹੋਈ। ਉਹਨੂੰ ਪਤਾ ਨਹੀਂ ਸੀ ਵੀ ਮੈਂ ਸਵੇਰ ਨੂੰ ਨਹੀਂ ਰਹਿਣਾ। ਹੱਸਦੀ ਖੇਡਦੀ ਚਲੀ ਗਈ, ਖੁਸ਼ ਬਹੁਤ ਸੀ ਉਸ ਦਿਨ।
ਸੋ ਤਸਵੀਰਾਂ ਦਿਖਾ ਰਹੇ ਹਾਂਗੇ ਕਿ ਇਹ ਉਹ ਘਰ ਸੀਗਾ ਜਿੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ, ਹੋਲੀ ਦੇ ਲਈ ਤਿਆਰੀਆਂ ਕੀਤੀਆਂ ਗਈਆਂ ਸੀ। ਪਹਿਲਾਂ ਇੱਕ ਦਿਨ ਪਹਿਲਾਂ ਉਸ ਦੋਹਤੀ ਦਾ, ਜਿਸ ਦਾ ਜਨਮ ਦਿਨ ਮਨਾ ਰਿਹਾ ਸੀ ਪਰਿਵਾਰ, ਨਾਨਕੇ ਪਰਿਵਾਰ ਦੇ ਵਿੱਚ ਹੀ ਬੇਟੀ ਰਹਿੰਦੀ ਸੀਗੀ, ਤੇ ਉਸ ਤੋਂ ਬਾਅਦ ਇੱਕ ਅਜਿਹਾ ਕੇਕ ਘਰ ਦੇ ਵਿੱਚ ਆਉਂਦਾ ਜਿਸ ਨੂੰ ਖਾਣ ਤੋਂ ਬਾਅਦ ਪੂਰੇ ਪਰਿਵਾਰ ਦੀ ਸਿਹਤ ਵਿਗੜ ਜਾਂਦੀ ਹੈ। ਤੇ ਪਰਿਵਾਰ ਦੀ ਸਿਹਤ ਵਿਗੜਨ ਦਾ ਸਭ ਤੋਂ ਵੱਡਾ ਜਿਹੜਾ ਘਾਟਾ ਪਰਿਵਾਰ ਨੂੰ ਇਹ ਪਿਆ ਕਿ ਉਹਨਾਂ ਦੀ ਜਿਹੜੀ ਦੋਹਤੀ ਹੈ ਮਾਨਵੀ, ਜਿਸ ਦੀ ਕਿ ਉਮਰ 10 ਸਾਲ ਦੀ ਦੱਸੀ ਜਾ ਰਹੀ ਹੈ, ਉਸ ਦੀ ਇਸ ਕੇਕ ਖਾਣ ਦੇ ਨਾਲ ਮੌਤ ਹੋ ਜਾਂਦੀ ਹੈ। ਫਿਲਹਾਲ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਅਜੇ ਪੈਂਡਿੰਗ ਹੈ ਤੇ ਦੂਜੇ ਪਾਸੇ ਸਿਹਤ ਵਿਭਾਗ ਦੇ ਉੱਪਰ ਕਾਫੀ ਸਵਾਲ ਖੜ੍ਹੇ ਹੁੰਦੇ ਨੇ, ਕਿਉਂ ਅੱਜ 6 ਦਿਨ ਬੀਤ ਜਾਣ ਤੋਂ ਬਾਅਦ ਵੀ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਇਹਨਾਂ ਬੇਕਰੀ ਵਾਲੇ ਦੇ ਉੱਪਰ ਨਹੀਂ ਸਿਹਤ ਵਿਭਾਗ ਦੇ ਵੱਲੋਂ ਕੀਤੀ ਗਈ। ਤੇ ਦੂਜੇ ਪਾਸੇ ਪੁਲਿਸ ਦੇ ਵੱਲੋਂ FIR ਦਰਜ ਕਰ ਲਈ ਗਈ ਹੈ ਤੇ ਜਲਦ ਤੋਂ ਜਲਦ ਆਨਲਾਈਨ ਟ੍ਰਾਂਜੈਕਸ਼ਨਾਂ ਦੇ ਥਰੂ ਇਹ ਪਤਾ ਕੀਤਾ ਜਾ ਰਿਹਾ ਕਿ ਆਖਰ ਦੇ ਵਿੱਚ ਜਿਸ ਜਮੈਟੋ ਕੰਪਨੀ ਦੇ ਵੱਲੋਂ ਇਹ ਕੇਕ ਡਿਲੀਵਰ ਕੀਤਾ ਗਿਆ ਸੀਗਾ, ਉਸ ਦੀਆਂ ਸਲਿੱਪਸ ਨੇਗੀਆਂ, ਉਹ ਵੀ ਸਾਡੇ ਕੋਲ ਨੇਗੀਆਂ। ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੇ ਤੌਰ ਦੇ ਉੱਪਰ ਇਹ ਸਲਿੱਪਾਂ ਕਢਾਈਆਂ ਗਈਆਂ ਨੇ, GST number, invoice number match ਕਰਕੇ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਖਰ ਜਿਸ ਕੰਪਨੀ ਨੂੰ ਪੇਮੈਂਟ ਹੋਈ, ਆਖਰ ਉਹ ਕਿਹੜੀ ਬੇਕਰੀ ਸੀਗੀ, ਕੀ ਉਹ ਸੱਚਮੁੱਚ ਹੀ ਕਾਨ੍ਹਾ ਬੇਕਰੀ ਸੀਗੀ। ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਜ਼ਰੂਰ ਇਹ ਪੁਸ਼ਟੀ ਕੀਤੀ ਗਈ ਹੈ ਕਿ ਕਾਨ੍ਹਾ ਬੇਕਰੀ ਤੋਂ ਹੀ ਕੇਕ ਆਇਆ ਗਾ, ਪਰ ਫਿਲਹਾਲ ਜਾਂਚ ਦਾ ਵਿਸ਼ਾ ਹੈਗਾ, ਪੁਲਿਸ ਦੇ ਹੱਥ ਕੀ ਕੁਝ ਨਿਕਲਦਾ ਇਹ ਫਿਲਹਾਲ ਵਕਤ ਹੀ ਦੱਸੇਗਾ। ਪਰ ਨਲਾਇਕੀ ਸਿਹਤ ਵਿਭਾਗ ਦੀ ਸਾਫ਼ ਦਿਖਾਈ ਦੇ ਰਹੀ ਹੈਗੀ, ਕਿਉਂਕਿ ਹਜੇ ਤੱਕ ਸਿਹਤ ਵਿਭਾਗ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਂਚ ਜਾਂ ਕੋਈ ਕਮੇਟੀ ਬਿਠਾਉਣ ਦਾ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸਤਾਵ ਸਾਹਮਣੇ ਨਹੀਂ ਦਿਖਾਈ ਦਿੱਤਾ। ਪਟਿਆਲਾ ਤੋਂ ਕੁਲਵਿੰਦਰ ਮਹਿਲ, pro Punjab TV.